ਅੱਜ ਚੱਕ ਦਿਓ ਗੱਲਾ, ਗੱਲਾ ਚੱਕ ਦਿਓ, ਜਿੱਥੇ ਮਾਇਆ, ਲਿਖ ਕੇ ਰੱਖ ਦਿਓ, ਜਿੱਥੇ ਮਾਇਆ ਨਹੀਂ ਮੱਥਾ ਟੇਕਿਆ ਜਾਊਗਾ। ਤੁਸੀਂ ਪ੍ਰਧਾਨ ਬਣਾਉਣ ਨੂੰ ਤਰਸੋਗੇ, ਮਿੰਨਤਾਂ ਕਰੋਗੇ, ਕਿਸੇ ਨੇ ਬਣਨਾ ਨਹੀਂ। ਯਾਰ, ਸੱਚ ਬੋਲੋ। ਡੇਰਿਆਂ ਤੇ ਕੀ ਹੈ? ਜਿੰਨਾ ਕੁ ਕਰਦੇ ਓਨਾ ਹੀ ਉਡਾ ਦਿੰਦੇ ਆ। ਫਿਨਿਸ਼, ਖਾਲੀ ਜੇਬਾਂ ਫਕੀਰ ਦੀਆਂ ਵੀ, ਸੰਗਤ ਦੀਆਂ ਵੀ।
ਗੱਲ ਸੁਣੋ, ਸਿਆਸੀ ਗੱਲਕ ਖਾਣਿਆਂ, ਝੂਠ ਖਾਣਿਆਂ ਲੋਕਾਂ ਦੀ। ਤੇਰੇ ਵਰਗੇ ਬੰਦਿਆਂ ਨੂੰ ਇਹ ਨਹੀਂ ਪਤਾ ਲੱਗ ਸਕਿਆ ਵੀ ਇਹ ਗੋਲਕਾਂ ਦੀ ਮਰਿਆਦਾ ਤੇ ਕਿਸ ਗੱਲ ਲਈ ਤੇ ਕਿਵੇਂ ਬਣਾਈ ਸੀ ਤੇ ਕਿਵੇਂ ਇਹ ਚੱਲ ਰਹੀ ਆ, ਤੇ ਜੇ ਕੋਈ ਅੱਗੇ ਕਰਦਾ ਤੇ ਉਹੋ ਜਿਹਾ ਭਰੀ ਜਾਂਦਾ, ਪਰ ਤੂੰ। ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਤੇ ਮੈਂ SATNAM SINGH। ਮੈਂ ਇਸ ਵੇਲੇ ਇੱਕ ਬਹੁਤ ਮਹੱਤਵਪੂਰਨ ਗੱਲ ਜਿਹੜੀ ਹੈਗੀ ਉਹ ਤੇ ਚਰਚਾ ਕਰਨ ਲਈ ਬਣਿਆ ਹਾਂ ਦਰਸ਼ਕਾਂ ਨਾਲ। ਬਈ ਬੜੀ ਬੇਬਾਕੀ ਨਾਲ ਇਸ ਬੰਦੇ ਨੇ ਕਹਿ ਦਿੱਤਾ, ਕਹਿੰਦਾ ਵੀ ਗੁਰੂ ਘਰਾਂ ਦੇ ਵਿੱਚੋਂ ਗੋਲਕਾਂ ਚੱਕ ਦਿਓ ਤੇ ਜੇ ਕੋਈ ਪ੍ਰਧਾਨ ਬਣਨ ਦਾ ਨਾਂ ਲੈ ਗਿਆ ਤੇ ਦੱਸ ਦਿਓ ਜੀ। ਉਹ ਗੱਲ ਸੁਣੋ, ਸਿਆਸੀ ਗੱਲਕ ਖਾਣਿਆਂ, ਝੂਠ ਖਾਣਿਆਂ ਲੋਕਾਂ ਦੀ। ਤੇਰੇ ਵਰਗੇ ਬੰਦਿਆਂ ਨੂੰ ਇਹ ਨਹੀਂ ਪਤਾ ਲੱਗ ਸਕਿਆ ਵੀ ਇਹ ਗੋਲਕਾਂ ਦੀ ਮਰਿਆਦਾ ਤੇ ਕਿਸ ਗੱਲ ਲਈ ਤੇ ਕਿਵੇਂ ਬਣਾਈ ਸੀ ਤੇ ਕਿਵੇਂ ਇਹ ਚੱਲ ਰਹੀ ਆ, ਤੇ ਜੇ ਕੋਈ ਅੱਗੇ ਕਰਦਾ ਤੇ ਉਹੋ ਜਿਹਾ ਭਰੀ ਜਾਂਦਾ, ਪਰ ਤੂੰ ਇੱਕ ਗੁਰੂ ਸਾਹਿਬਾਨਾਂ ਦੇ ਵੱਲੋਂ ਦਰਸਾਈ ਗਈ ਮਰਿਆਦਾ ਨੂੰ ਚੈਲੰਜ ਕਰਨ ਦੀ ਤੇ ਛੇੜਛਾੜ ਕਰਨ ਦੀ ਕਿਵੇਂ ਸਲਾਹ ਦੇਣਾ ਤੇ ਮਾਜਨਾ ਰੱਖਦਾ ਹੈ ਵੀ ਗੋਲਕਾਂ ਚੱਕ ਦਿਓ ਤੇ ਵੇਖਾਂਗੇ ਜਦੋਂ ਪ੍ਰਧਾਨ ਹੀ ਨਹੀਂ ਕੋਈ ਬਣੂਗਾ। ਅੱਛਾ ਗੱਲ ਸੁਣ, ਰੱਸੀ ਸੜ ਜਾਂਦੀ, ਵੱਟ ਨਹੀਂ ਜਾਂਦਾ। ਇਸ ਕਰਕੇ ਮੈਂ ਤੈਨੂੰ ਉਹ ਯਾਦ ਦਿਵਾਉਣੀ ਚਾਹੁੰਦਾ ਪਿਆਰੇ ਦਰਸ਼ਕਾਂ ਰਾਹੀਂ ਵੀ ਮੰਨ ਲਓ ਤੁਸੀਂ ਉਹਨਾਂ ਲੋਕਾਂ ਦੀ ਕਿਸਮ ਹੋ, ਸੱਤਾ ਤੇ ਬਲਵੰਡਾ, ਜਿਹੜੇ ਕਿ ਡੂਮ ਹੋਇਆ ਕਰਦੇ ਸਨ। ਪਤਾ ਨਾ, ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਵੱਲੋਂ ਆਸਾ ਜੀ ਦੀ ਵਾਰ ਦਾ ਹਰ ਰੋਜ਼ ਦੀ ਤਰ੍ਹਾਂ ਦੀਵਾਨ ਸਜਾਇਆ ਜਾਂਦਾ ਸੀ। ਉੱਥੇ ਤੁਹਾਡੇ ਵੱਡ ਵਡੇਰਿਆਂ ਵੱਲੋਂ ਕੀ ਕੀਤਾ ਗਿਆ ਵੀ ਜਦੋਂ ਮਾਇਆ ਜਿਹੜੀ ਸੀ ਸੰਗਤਾਂ ਦਾ ਚੜ੍ਹਾਵਾ ਸੀ, ਮਿਹਰ ਹੁੰਦੀ ਦੇਖੀ, ਕਿਉਂਕਿ ਉਦੋਂ ਗੁਰੂ ਘਰਾਂ ਦੀ ਸੇਵਾ ਸੰਭਾਲ ਥਾਂ ਥਾਂ ਚੱਲਦੀ ਸੀ, ਉਹ ਸੰਗਤਾਂ ਨੂੰ ਫਿਕਰ ਸੀ ਕਿ ਵੀ ਇਹ ਸੇਵਾ ਨਾਲ ਜਿਹੜੇ ਉਹ ਸਿਰੇ ਚੜ੍ਹਨੇ ਆ। ਤੁਹਾਡੇ ਵੱਡ ਵਡੇਰਿਆਂ ਨੇ ਕੀ ਕੀਤਾ, ਸੱਤਾ ਅਤੇ ਬਲਵੰਡਾ ਡੂਮ ਜਿਹੜੇ ਜਾਣੀ ਕਿ, ਤੇ ਹੰਸਰਾਜ ਜੀ ਮੈਂ ਤੁਹਾਨੂੰ ਗੱਲ ਕਰ ਰਿਹਾ, ਤੇ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਕਿਹਾ ਵੀ ਸਾਡੀ ਇੱਕ ਲੜਕੀ ਦਾ ਵਿਆਹ ਹੈ ਤੇ ਤੁਸੀਂ ਜਿਹੜੀ ਇੱਕ ਦਿਨ ਦੀ ਭੇਟਾ ਉਹ ਸਾਰੀ ਸਾਨੂੰ ਦਿੱਤੀ ਜਾਵੇ। ਤੇ ਜਦੋਂ ਗੁਰੂ ਸਾਹਿਬ ਨੇ ਇਹ ਗੱਲਾਂ ਕਹੀਆਂ ਵੀ ਚੌਥੀ ਪੰਜਵੀਂ ਜਗ੍ਹਾ ਜਿਹੜੀ ਉਹ ਗੁਰੂ ਸਾਹਿਬਾਨਾਂ ਦੀ ਮਰਿਆਦਾ ਚੱਲ ਪਈ ਵੀ ਇਹ ਜਿਹੜਾ ਪੈਸਾ ਹੈਗਾ ਇਹ ਜਾਣੀ ਕਿ 5 ਰੁਪਈਆਂ ਦੇ ਵਿੱਚੋਂ ਜਿਹੜਾ ਇਹ 4.5% ਆ, ਇਹ ਸੰਗਤਾਂ ਵੱਲੋਂ ਪੈਸਾ ਤਿਆਰ ਕੀਤਾ ਜਿਹੜਾ ਇਹ ਗੁਰੂ ਘਰਾਂ ਤੇ ਵਰਤਿਆ ਜਾਵੇਗਾ ਤੇ ਇੱਕ ਜਿਹੜੀ ਅੱਧੀ ਉੱਪਰਲੀ ਜਿਹੜੀ ਹੈਗੀ 50% ਉਹ ਤੁਹਾਨੂੰ ਅੱਜ ਦੇ ਜ਼ਮਾਨੇ 'ਚ ਮੈਂ ਪਰਸੈਂਟ ਕੱਢੇ, ਉਦੋਂ ਦੇ ਟਕਿਆਂ ਤੱਕ ਸੀ ਇਹ, ਉਦੋਂ ਦੇ ਟਕੇ ਵੰਡ ਕੇ ਦਿੱਤੇ।
ਤਾਂ ਇਹਨਾਂ ਨੇ ਜਿਵੇਂ ਇਹ ਵਿਖਾ ਰਹੇ, ਆਪਦੀ ਔਕਾਤ ਵਿਖਾਈ, ਇਹਨਾਂ ਨੇ ਗੁਰੂ ਸਾਹਿਬ ਨਾਲ ਜਿਹੜੀ ਵਫਾਦਾਰੀ ਕੀਤੀ, ਅਗਲੇ ਦਿਨ ਕੀਰਤਨ ਕਰਨ ਤੋਂ ਇਨਕਾਰ ਕਰ ਦਿੱਤਾ ਗਿਆ ਸੀ। ਇਹ ਇਹੀ ਡੂਮ ਲੋਕ ਆ ਜਿਹੜੇ ਅੱਜ ਸਿਆਸੀ ਤਲਵੇ ਚੱਟ ਚੱਟ ਕੇ ਤੇ ਗੁਰੂ ਸਾਹਿਬਾਂ ਦੀ ਅਤੇ ਤਖਤਾਂ ਦੀ ਮਰਿਆਦਾ ਨੂੰ ਜਠਾ ਰਹੇ ਆ। ਕਾਹਦੇ ਪਿੱਛੇ? ਵੋਟਾਂ ਊਂ ਨਹੀਂ ਪੈਂਦੀਆਂ ਤੇ ਗੁਰੂ ਘਰਾਂ ਦੀਆਂ ਗੋਲਕਾਂ ਨੇ ਤੁਹਾਡਾ ਕੀ ਵਿਗਾੜਿਆ? ਇਹਨਾਂ ਨੂੰ ਕਿਉਂ ਤੁਸੀਂ ਵਿੱਚ ਨਿਸ਼ਾਨਾ ਬਣਾਉਂਦੇ ਹੋ? ਮੈਂ ਅੱਗੇ ਜਾ ਕੇ ਫੇਰ ਦੱਸਣਾ ਚਾਹੁੰਦਾ ਵੀ ਉਦੋਂ ਤੋਂ ਲੈ ਕੇ ਹੀ ਇਹ ਜਿਹੜੇ ਡੂਮ ਆ, ਜਿੰਨੀ ਮਰਜ਼ੀ ਕਲਾ ਹੋ ਜੇ, ਧਨੀ ਹੋ ਜਾਣ, ਪਰ ਇਹ ਜਿਹੜੇ ਆ ਨਾ, ਉਸ ਮੁਕਾਮ ਤੇ ਪਹੁੰਚ ਨਹੀਂ ਸਕਦੇ ਜਿੱਥੇ ਕਿ ਆਮ ਲੋਕ ਹੀ ਪਹੁੰਚੀ ਜਾਂਦੇ, ਕਿਉਂਕਿ ਗੁਰੂ ਘਰ ਵੱਲੋਂ ਦਰਕਾਰੇ ਜਾ ਚੁੱਕੇ ਆ ਇਹ। ਇਸ ਕਰਕੇ ਇਹਨਾਂ ਦੀ ਮਾਫੀ ਵਾਸਤੇ ਜਦੋਂ ਭਾਈ ਲੱਧਾ ਜੀ ਪਰਉਪਕਾਰੀ, ਜਿਨ੍ਹਾਂ ਨੂੰ ਇਤਿਹਾਸ ਦੇ ਵਿੱਚ ਦੱਸਿਆ ਜਾਂਦਾ ਹੈ, ਇਹਨਾਂ ਦੀ ਵਜ੍ਹਾ ਕਰਕੇ, ਇਹਨਾਂ ਦੇ ਵੱਡ ਵਡੇਰਿਆਂ ਦੀ ਵਜ੍ਹਾ ਕਰਕੇ ਉਹਨੂੰ ਮੂੰਹ ਕਾਲਾ ਕਰਾ ਕੇ ਖੋਤੇ ਤੇ ਬੈਠ ਕੇ ਗੇੜੇ ਕੱਢ ਕੇ ਇਹਨਾਂ ਨੂੰ ਮਾਫੀ ਦਿਵਾਉਣ ਤੱਕ ਦੀ ਨੌਬਤ ਆਈ ਸੀ। ਤੇ ਪਰ ਜਿਹੜੀਆਂ ਕੁਦਰਤੀ ਗੱਲਾਂ ਹੁੰਦੀਆਂ ਸਾਧੂ ਸੰਤਾਂ ਦੇ ਦਿਲਾਂ ਚੋਂ ਨਿਕਲੀਆਂ, ਉਹ ਵਾਪਸ ਫਿਰ ਵੀ ਨਹੀਂ ਆਉਂਦੀਆਂ। ਇਹ ਅਜਿਹਾ ਕੁਝ ਕਰਨ ਦੇ ਬਾਵਜੂਦ ਵੀ ਇਹਨਾਂ ਲੋਕਾਂ ਦੇ ਵਿੱਚ ਸੁਧਾਰ ਨਹੀਂ ਆਇਆ, ਕਿਉਂਕਿ ਗੁਰੂ ਸਾਹਿਬਾਂ ਵੱਲੋਂ ਤਾਂ ਇਹ ਉਦੋਂ ਤੋਂ ਲੈ ਕੇ ਹੀ ਜਿਹੜੀ ਇਹ ਅੰਸ ਬੰਸ ਆ, ਇਹ ਤਿਆਗੀ ਜਾ ਚੁੱਕੀ ਆ। ਤੇ ਅੱਜ ਹੁਣ ਇੱਕ ਸਿਆਸੀ ਵੋਟਾਂ ਹਾਸਲ ਕਰਨ ਲਈ ਜੇ ਇਹ ਲੋਕ ਉੱਠ ਕੇ ਕਹਿੰਦੇ ਗੋਲਕਾਂ ਚੱਕ ਦੋ, ਤੀਜੀ ਉਹ ਦੋਕੀ ਤਿੱਕੀ ਉੱਠ ਕੇ ਕਹਿ ਦਿੰਦਾ ਗੋਲਕਾਂ ਚੱਕ ਦੋ, ਐਂ ਕਰ ਦੋ। ਗੋਲਕਾਂ ਤਾਂ ਸਦਾ ਰਹਿਣੀਆਂ। ਤੁਸੀਂ ਤਾਂ ਪਤਾ ਨਹੀਂ ਸਾਲ ਪਾਰਟੀ 6 ਮਹੀਨੇ ਹੋ ਗਏ, ਕਿੰਨੇ ਤਾਜ ਰਾਜਾ ਰਾਉ ਨਾ ਕੋ ਰਹੇ, ਰੰਗ ਨਾ ਤੁੰਗ ਫਕੀਰ ਵਾਰੋ ਆਪੋ ਆਪਣੀ। ਤੇ ਇਹਨਾਂ ਬੰਦੇ ਦੀ ਤੁਸੀਂ ਤਾਂ ਮਰ ਜਾਣਾ ਹੈ। ਤੁਹਾਡੀ ਤਾਂ ਜਿਹੜੀ ਖਤਮ ਹੋਣ ਵਾਲੀ ਗੱਲ ਆ, ਜ਼ਮੀਰ ਤੁਹਾਡੀ ਪਹਿਲਾਂ ਮਰੀ ਹੁੰਦੀ, ਮਿੱਟੀ ਤੁਹਾਡੀ ਨੇ ਫੇਰ ਮਰ ਜਾਣਾ, ਤੁਹਾਡੀ ਸਿਆਸੀ ਲੋਕਾਂ ਦੀ ਨੇ। ਤੇ ਤੁਸੀਂ ਉਹਨਾਂ ਗੁਰੂ ਸਾਹਿਬਾਂ ਦੀ ਬਣਾਈ ਮਰਿਆਦਾ ਤੇ ਗੋਲਕਾਂ ਤੇ ਉਂਗਲ ਚੁੱਕਣ ਦਾ ਅਧਿਕਾਰ ਕਿਵੇਂ ਰੱਖਦੇ ਹੋ, ਜਦੋਂ ਕਿ ਤੁਹਾਡੇ ਵੱਡ ਵਡੇਰਿਆਂ ਨੇ ਪਹਿਲਾਂ ਹੀ ਇੱਥੇ ਆਪਣੀਆਂ ਕਰਤੂਤਾਂ ਦਿਖਾ ਦਿੱਤੀਆਂ? ਮੈਂ ਇਹ ਵੀ ਕਹਿਣਾ ਚਾਹੁੰਦਾ, ਜਿੰਨੇ ਵੀ ਮੈਨੂੰ ਕਮੈਂਟ ਕਰਨਾ ਇਸ ਵਿਸ਼ੇ ਤੇ ਕਰ ਸਕਦਾ, ਮੈਂ ਚੰਗੀ ਤਰ੍ਹਾਂ ਠੋਕ ਕੇ ਜਵਾਬ ਦਿਊਂ। ਤੇ ਆਹ ਜਿਹੜੀ ਵੀਡੀਓ ਚੱਲ ਰਹੀ ਆ, ਕਿਵੇਂ ਨਾ ਕਿਵੇਂ ਇਸ ਬੰਦੇ ਤੱਕ ਪਹੁੰਚਾ ਦਿਓ ਵੀ ਤੂੰ ਉਹਨਾਂ ਲੋਕਾਂ ਦੀ ਅੰਸ ਬੰਸ ਆ, ਜਿਹੜਾ ਅੱਜ ਤੋਂ ਕਿੰਨਾ ਲੰਮਾ ਸਮਾਂ ਪਹਿਲਾਂ ਹੀ ਆਪਣੀ ਔਕਾਤ ਵਿਖਾ ਚੁੱਕੇ ਹੋ। ਤੇ ਅੱਜ ਤੇਰੀਆਂ ਗੱਲਾਂ ਕਹਿਣ ਨਾਲ ਗੁਰੂ ਕੀਆਂ ਮਰਿਆਦਾ ਤੇ ਗੋਲਕਾਂ ਤੇ, ਅੱਜ ਤੂੰ ਗੋਲਕ ਦੀ ਗੱਲ ਕਰਦਾ, ਕੱਲ੍ਹ ਨੂੰ ਤੂੰ ਮਰਿਆਦਾ ਦੀ ਕਰਨੀ ਆ, ਪਰਸੋਂ ਨੂੰ। ਇਹ ਤਾਂ ਫਿਰ ਤੁਹਾਡਾ ਸਿਆਸੀ ਲੋਕਾਂ ਦਾ ਹੀ ਰਹਿ ਗਿਆ, ਕਿਉਂਕਿ ਗੁਰੂ ਤਾਂ ਫਿਰ ਐਵੇਂ ਹੀ ਤੁਰੇ ਫਿਰੇ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਸਭ ਸਿਰ ਦਿੱਤੇ, ਸਭ ਕੁਝ ਦਿੱਤਾ। ਤੁਸੀਂ ਚੀਚੀ ਚੋਂ ਲਹੂ ਤੱਕ ਨਹੀਂ ਤੁਹਾਡੇ ਵੱਡ ਵਡੇਰਿਆਂ ਕਮੀਨਗੀ ਅਖਵਾਉਣ ਤੋਂ ਬਿਨਾਂ ਖੱਟਿਆ, ਤੇ ਤੁਸੀਂ ਉਹਨਾਂ ਦੀ ਰਵਾਇਤ ਮੁਤਾਬਕ ਗੁਰੂਆਂ ਸਾਹਿਬਾਨਾਂ ਤੇ ਉਂਗਲ ਚੱਕਦੇ ਹੋ। ਤੁਸੀਂ ਮਰ ਜਾਓ ਸ਼ਰਮ ਨਾਲ, ਤੁਹਾਨੂੰ ਮਰ ਜਾਣਾ ਚਾਹੀਦਾ। ਕਦੀ ਵੀ ਗੁਰੂ ਦੇ ਸਿੱਖ ਤੁਹਾਨੂੰ ਲੋਕਾਂ ਨੂੰ ਮਾਫ ਨਹੀਂ ਕਰਨਗੇ, ਜਿਹੜਾ ਗੁਰੂ ਦੀ ਮਰਿਆਦਾ ਅਤੇ ਗੁਰੂ ਦੇ ਚੱਲ ਰਹੀ ਪਰੰਪਰਾ ਦੇ ਵਿੱਚ ਦਖਲਅੰਦਾਜ਼ੀ ਸਿਆਸੀ ਲੋਕ ਕਰਦਾ ਜਿਹੜਾ। ਮੈਂ ਫਿਰ ਵੀ ਮਾਫੀ ਚਾਹੁੰਦਾ, ਜੇ ਕਿਸੇ ਹੋਰ ਦੇ ਗੋਡੇ ਲੱਗ ਗਈ ਹੋਵੇ ਤਾਂ ਮੈਂ ਖਿਮਾ ਦਾ ਜਾਚਕ ਹਾਂ, ਪਰ ਅਜਿਹੇ ਲੋਕਾਂ ਤੋਂ ਕੋਈ ਮਾਫੀ ਨਹੀਂ ਮੰਗਣੀ। ਜਦੋਂ ਮਰਜ਼ੀ ਕਮੈਂਟ ਕਰਕੇ ਮੇਰੇ ਨਾਲ ਗੱਲ ਕਰ ਸਕਦੇ ਆ ਵੀ ਇਹ ਕੀ ਲੋਕ ਆ, ਇਹ ਆਪਣਾ ਪਿਛੋਕੜ ਕਿਉਂ ਨਹੀਂ ਛੱਡਦੇ, ਰੱਸੀ ਸੜ ਗਈ ਪਰ ਵੱਟ ਕਿਉਂ ਨਹੀਂ ਕੱਢਦੀ ਬਈ, ਇਹ ਵੱਟ ਨਹੀਂ ਜਾਂਦਾ ਪਿਆ, ਇਹ ਜਾਣਾ ਵੀ ਨਹੀਂ ਹੈਗਾ ਜੀ।